ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ Raka ਤੇ Karan Aujla ਦੀ ਆਪਸ ਵਿੱਚ ਕਾਫੀ ਸਮੇਂ ਤੋਂ ਕੰਟਰੋਵਰਸੀ ਚੱਲ ਰਹੀ ਸੀ। ਉਸ ਵਿੱਚ ਹੀ Raka ਨੇ ਆਪਣੇ ਇੰਸਟਾਗ੍ਰਾਮ ਤੇ ਸਟੋਰੀ ਲਾ ਕੇ ਇਸ ਕੰਟਰੋਵਰਸੀ ਦਾ ਅੰਤ ਕਰਦੇ ਕਿਹਾ ਹੈ ਕਿ ਹਾਂਜੀ ਬਈ, ਸਾਰੇ ਵਧੀਆ ਕੰਮ ਕਰੋ, ਮੈਂ ਵੀ ਕੰਮ ਹੀ ਕਰਨਾ ਚਾਹੁੰਦਾ ਹਾਂ। ਮੇਰਾ ਪਿਛਲਾ ਸਾਲ ਵੀ ਸਾਰਾ ਰੌਲਿਆਂ ਵਿੱਚ ਹੀ ਲੰਘ ਗਿਆ ਤੇ ਮੈਂ ਇਸ ਸਾਲ ਉਹ ਸਭ ਨਹੀਂ ਚਾਹੁੰਦਾ। ਮੈਂ ਵੀ ਬਹੁਤ ਕੁਝ ਸੋਚਿਆ ਹੋਇਆ ਹੈ। ਮੈਂ ਵੀ ਵਧੀਆ ਮਿਊਜ਼ਿਕ ਬਣਾਉਣਾ ਚਾਹੁੰਦਾ ਹਾਂ। ਸਾਰਿਆਂ ਨੇ ਬਹੁਤ ਮਿਹਨਤ ਕੀਤੀ ਆ ਤੇ ਸਾਰਿਆਂ ਨੇ ਬੜਾ ਕੁਝ ਦੇਖਿਆ ਆ। ਕੋਈ ਵੀ ਆਪਣੇ ਵਿੱਚੋਂ ਤਗੜੇ ਘਰਾਂ ਚੋਂ ਨਹੀਂ ਆਇਆ। ਹਰ ਕਿਸੇ ਦੀ ਮਿਹਨਤ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈ ਤੇ ਮੈਂ ਵੀ ਹਮੇਸ਼ਾ ਕਰਦਾ ਰਹੂੰਗਾ। ਬਸ ਕਦੇ ਵੀ ਕਿਸੇ ਦੀ ਔਕਾਤ ਕੀ ਹੈ, ਕੀ ਨਹੀਂ, ਇਹ ਸਭ ਗੱਲਾਂ ਕਿਸੇ ਨੂੰ ਵੀ ਨਹੀਂ ਕਰਨੀਆਂ ਚਾਹੀਦੀਆਂ। ਸਾਰੇ ਗਰਾਊਂਡ ਲੈਵਲ ਤੋਂ ਉੱਠ ਕੇ ਮਿਹਨਤ ਕਰਕੇ ਆਪਣਾ ਘਰ ਚਲਾ ਰਹੇ ਆ, ਆਪਣਾ ਘਰ ਚਲਾ ਰਹੇ ਆ। ਮੈਂ ਹਲੇ ਬਹੁਤ ਕੁਝ ਸਿੱਖ ਰਿਹਾ ਹਾਂ। ਹਲੇ ਮੈਨੂੰ ਬਹੁਤ ਥੋੜ੍ਹਾ ਟਾਈਮ ਹੋਇਆ ਗਾਉਂਦੇ ਨੂੰ। ਮੇਰੇ ਖਿਲਾਫ ਮਾੜਾ ਬੋਲਣ ਨਾਲੋਂ ਜੇ ਕੋਈ ਮੈਨੂੰ ਪਿਆਰ ਨਾਲ ਸਮਝਾਵੇ ਤੇ ਮੈਂ ਪੂਰੀ ਰਿਸਪੈਕਟ ਨਾਲ ਉਸ ਇਨਸਾਨ ਦੀ ਗੱਲ ਨੂੰ ਸੁਣਾਂਗਾ ਵੀ ਤੇ ਸਮਝਾਂਗਾ ਵੀ। ਜੇ ਕੋਈ ਮੈਨੂੰ ਐਗਰੈਸ਼ਨ ਦਿਖਾਊਗਾ ਤੇ ਬਸ ਫਿਰ ਮੇਰਾ ਇਹ ਬਚਪਨਾ ਹੀ ਸਮਝ ਲਿਓ ਕਿ ਮੈਂ ਫਿਰ ਉਸ ਤੋਂ ਦੁੱਗਣਾ ਦਿਖਾਊਂਗਾ। ਬਾਕੀ ਬਈ ਜਿੱਦਾਂ ਅੱਜ ਤੁਸੀਂ ਬਹੁਤ ਨਿਮਰਤਾ ਤੇ ਪਿਆਰ ਨਾਲ ਸਾਰੀਆਂ ਗੱਲਾਂ ਕੀਤੀਆਂ ਜੇ, ਇੱਦਾਂ ਹੀ ਹਮੇਸ਼ਾ ਰਹੋਗੇ ਤੇ ਰੱਬ ਤੁਹਾਨੂੰ ਤੁਹਾਡੀ ਸੋਚ ਤੋਂ ਵੱਧ ਕੇ ਹੋਰ ਵੀ ਜ਼ਿਆਦਾ ਦਊਗਾ। ਤੇ ਜਿਹੜੇ ਮੇਰੇ ਸੁਣਨ ਵਾਲੇ ਨੇ, ਉਹ ਵੀ ਥੋੜ੍ਹੇ ਜ਼ਿਆਦਾ ਜਜ਼ਬਾਤੀ ਹੋ ਕੇ ਬਹੁਤ ਮਾੜਾ ਚੰਗਾ ਬੋਲ ਗਏ। ਸਾਰੇ ਵੀਰ ਬਸ ਗਾਣੇ ਸੁਣੋ ਤੇ ਬਸ ਮੈਨੂੰ ਬੂਸਟ ਅਪ ਕਰਦੇ ਰਹੋ ਤਾਂ ਜੋ ਮੈਂ ਹੋਰ ਵਧੀਆ ਕੰਮ ਕਰ ਸਕਾਂ। ਅਸੀਂ ਕਦੇ ਵੀ ਕਿਸੇ ਨੂੰ ਵੀ ਮਾੜਾ ਨਹੀਂ ਬੋਲਣਾ, ਹਮੇਸ਼ਾ ਦਾਇਰੇ ਵਿੱਚ ਰਹਿ ਕੇ ਹੀ ਗੱਲ ਕਰਾਂਗੇ। ਮਾਵਾਂ ਭੈਣਾਂ ਸਾਡੇ ਸਾਰਿਆਂ ਦੀਆਂ ਸਭ ਦੀਆਂ ਸਾਂਝੀਆਂ ਹਨ। ਬਾਕੀ ਮੈਂ ਤੁਹਾਡੀਆਂ ਫੀਲਿੰਗਸ ਵੀ ਸਮਝ ਸਕਦਾ। I love you all. Bus no hate ਕਿਸੇ ਲਈ ਵੀ। Stay tuned for new music.